ਆਜੋ ਬਾਬਾ ਜੀ, ਆਜੋ ਬਾਬਾ ਜੀ, ਆਜੋ ਜੀ, ਆਜੋ।
ਜਿੰਨੇ ਵੀ ਦਿੱਤੇ ਇੰਨੇ ਭਰਾ ਖੜੇ ਹੋਏ।
ਸਿੰਘ ਸਾਹਿਬ, ਸਿੰਘ ਸਾਹਿਬ ਬੈਠੋ। ਆਜੋ ਖਾਲਸਾ ਜੀ, ਬੈਠੋ ਜੀ, ਬੈਠੋ ਬੈਠੋ, ਸੋਜੋ ਸੋਜੋ ਸੋਜੋ, ਆਜੋ ਆਜੋ, ਬੈਠੋ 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 ਜੀ, ਬੈਠੋ ਬੈਠੋ। ਹਾਂਜੀ, ਭੈਣ ਨੇ ਫੋਨ ਕਰਕੇ ਵੀਡੀਓ ਬਣਾ ਕੇ ਜੋ ਵੀ ਸਾਡੇ ਤੱਕ ਲੋਕਾਂ ਨੇ ਸਾਨੂੰ ਦੱਸਿਆ, ਇਹ ਭੈਣ ਦੀ ਮੰਗ ਅੱਜ ਵੀ ਇਹੀ ਹੈ, ਕਹਿੰਦੀ ਮੈਂ ਉਰੀ ਬਸ ਜੂੰ ਵੀਰੇ, ਮੇਰੇ ਬੱਚਿਆਂ ਦੀ ਜ਼ਿੰਦਗੀ ਖਰਾਬ ਹੋ ਜੂ, ਪਰ ਮੇਰੀ ਕੁੱਟ ਬੰਦ ਕਰਾ ਦਿਓ।
ਮੈਂ ਇੱਥੇ ਕਮਰੇ 'ਚ ਸੰਭਾਲ ਰਹੀ ਹਾਂ। ਬਾਥਰੂਮ ਕਰਕੇ ਉਹਨੇ ਮੇਰੇ ਮੂੰਹ ਤੇ ਬਾਥਰੂਮ ਡੋਲਤਾ ਸੀ। ਆ ਬਾਹਰ ਬੈਠੇ ਸੀ, ਇਹਨਾਂ ਦੀ ਬੇਟੀ ਵੀ ਇੱਥੇ ਸੀਗੀ, ਇਹ ਵੀ ਬੈਠੀ ਸੀ, ਮੇਰੀ ਗੁਆਂਢਣ ਬੈਠੀ ਸੀ। ਇਹ ਗੱਲ ਕਹਤੀ ਸੀ ਮੇਰੇ ਨਾਨੇ, ਕੋਈ ਗੱਲ ਨਹੀਂ, ਗੰਗਾ ਜਲ ਮੂੰਹ ਤੇ ਪੈ ਗਿਆ। ਮੈਂ ਕੋਈ ਗੱਲ ਨਹੀਂ, ਮੇਰੇ ਲਈ ਗੰਗਾ ਜਲ ਹੀ ਹੈ, ਸਾਡਾ ਪੈ ਗਿਆ ਤਾਂ ਕੋਈ ਗੱਲ ਨਹੀਂ।
ਲੱਖ ਦੀ ਲਾਹਨਤ ਹੈ ਜੇ ਇਨਸਾਨਾਂ ਤੇ। ਬੁਲਾਇਓ ਮਾੜਾ, ਕਿੱਥੇ ਹੈ ਜੀ?
ਮੈਂ ਕੋਈ ਗੱਲ।
ਕੇਸਾਂ ਤੋਂ ਫੜ ਕੇ ਉੱਥੋਂ ਗਲੀ ਚੋਂ ਐਂ ਘੜੀਸਦਾ ਆਇਆ ਹੋਇਆ ਜੀ।
ਬਾਈ ਜੀ, ਤੁਸੀਂ ਕੇਸ ਕਾਹਤੋਂ ਕੱਟੇ ਜੀ? ਹੈ ਜੀ?
ਬਹੁਤ ਵੱਡੀ ਗਲਤੀ ਹੋ ਗਈ ਭਰਾ, ਗਲਤੀ ਹੋ ਗਈ ਭਰਾ।
ਨਹੀਂ, ਕੇਸ ਕਾਹਤੋਂ ਕੱਟੇ ਵੀਰੇ ਤੈਨੇ? ਤੈਨੂੰ ਪਤਾ ਹੁਣ ਤੇਰੀ ਪਰਿਵਾਰਕ ਗੱਲ ਨਹੀਂ ਤੇਰੀ ਰਹੀ ਹੈਗੀ, ਹੁਣ ਤੇਰੀ ਕੌਮ ਤੇ ਗੱਲ ਆ ਗਈ। ਸਮਝ ਗਿਆ ਗੱਲ? ਹੁਣ ਕੌਮ ਤੇ ਆ ਗਈ ਵੀਰੇ ਗੱਲ। ਤੂੰ ਇੱਕ ਧੀ ਜੋ ਦੇਖ, ਤੂੰ ਵਿਆਹ ਕੇ ਲੈ ਕੇ ਆਇਆ ਨਾ, ਕਹਿ ਕੇ ਤੂੰ ਹੀ ਚੱਕ ਲਿਆ ਕਿਤੋਂ, ਵਿਆਹ ਕੇ ਲੈ ਕੇ ਆਇਆ ਨਾ, ਲੈ ਕੇ ਆਇਆ ਨਾ ਵੀਰੇ, ਗੁਰੂ ਦੀ ਹਜ਼ੂਰੀ 'ਚ ਲੈ ਕੇ ਆਇਆ ਨਾ, ਲੈ ਕੇ ਆਇਆ ਨਾ, ਤੂੰ ਫਿਰ ਕੇਸ ਕਾਹਤੋਂ ਕੱਟੇ ਦੇ ਦੇ
ਹਾਂਜੀ। ਨਹੀਂ, ਹਾਂਜੀ। ਹਾਂਜੀ। ਗਲਤੀ ਗਲਤੀ
ਹੈ? ਤੂੰ ਕੇਸ ਕਾਹਤੋਂ ਕੱਟੇ, ਦੱਸ ਦੱਸ ਮੈਨੂੰ। ਇਹੋ ਜਿਹੀ ਕੀ ਤੈਨੂੰ ਦਿਮਾਗ ਤੇ ਤੇ ਪ੍ਰੈਸ ਲਾਈ ਸੀ ਨਾ, ਲਾਈ ਸੀ ਨਾ ਪ੍ਰੈਸ? ਹੈ ਜੀ, ਲਾਈ ਸੀ ਨਾ ਪ੍ਰੈਸ? ਤੂੰ ਤੈਨੂੰ ਕੀ ਲੱਗੇ ਤੇ ਪਿੱਛੇ ਬੋਲਣ ਵਾਲਾ ਨਹੀਂ ਕੋਈ ਹੈਗਾ ਫੇਰ?
ਹੋ ਗਈ।
ਅੱਜ ਦੇਖਦੇ ਕਿੰਨੇ ਭਾਈ ਖੜੇ ਨੇ ਆਸੇ ਪਾਸੇ।
ਤੇ ਸਦੇ ਹੀ ਖੜੇ ਅਸੀਂ ਇਹਦੇ ਨਾਲ।
ਸੰਸਾਰ ਪੂਰਾ
ਹੁਣ ਸਾਨੂੰ ਤਾਂ ਪਤੀ ਲੇਟ ਲੱਗਿਆ ਹਨਾ ਵੀ ਤੂੰ ਪ੍ਰੈਸਾਂ ਲਾਏਂਗਾ, ਤੂੰ ਬੈਲਟਾਂ ਮਾਰੇਂਗਾ, ਲੱਖ ਦੀ ਲਾਹਨਤ ਤੇਰੇ ਤੇ।
ਲੱਗਿਆ, ਬਹੁਤ ਲੇਟ ਪਤਾ ਲੱਗਿਆ। ਅਠਾਰਾਂ ਤੋਂ ਲੈ ਕੇ ਪੱਚੀ ਹੋ ਗਿਆ, ਸੱਤ ਸਾਲ ਹੋ ਗਏ, ਅੱਠ ਸਾਲ,
ਚੌਦਾਂ ਸਾਲ ਹੋ ਗਏ ਜੀ ਕੁੜੀ ਨੂੰ
ਗਲਤੀ ਹੋ ਗਈ ਭਰਾ ਜੀ,
ਕੇਸ ਵਾਲੀ ਤਾਂ ਤੈਨੇ
ਚੌਦਾਂ ਸਾਲ।
ਕੁੜੀ ਨੂੰ ਕੁੱਟ ਖਾਂਦੇ ਨੂੰ।
ਐਡੀ ਵੱਡੀ ਗਲਤੀ ਕਰੀ ਨਾ ਤੈਨੂੰ ਮੈਂ।
ਦੱਸ ਜੇ ਕੋਈ ਹੈਗੀ ਆ ਤਾਂ।
ਗਲਤੀ ਮੈਂ ਭਰਾ ਜੀ ਬਹਿ ਕੇ ਦੱਸ ਦਿੰਦਾ ਸਾਰੀ ਗੱਲ।
ਹਾਂ, ਕੋਈ ਨਾ, ਦੱਸ ਦੀ, ਕੋਈ ਨਾ, ਜੇ ਕੋਈ ਦੱਸ, ਜੇ ਕੋਈ ਇਹੋ ਜਿਹੀ ਗੱਲ ਆ, ਬੈਠ ਲੈ ਤਾਂ ਬੈਠ, ਦੱਸ।
ਪੰਜ ਬਹਿ ਜਾਂਦਾ।
ਕੋਈ ਨੀ, ਪਾਸੇ ਜਾ ਵੜਾ ਜਦੋਂ ਲੱਗਦਾ।
ਆ ਜਾਓ ਇੱਧਰ ਆ ਆ
ਇੱਥੇ ਬੈਠ, ਇੱਥੇ ਬੈਠ, ਇੱਥੇ ਦੱਸ ਦੇ, ਲੈ
ਪੁੱਛੋ ਪੁੱਛੋ ਬਾਈ, ਪੁੱਛੋ।
ਲੈ ਦੱਸ ਦੇ, ਇਹਦੇ ਚ ਕਮੀ ਦੱਸ ਤੂੰ ਯਾਰ ਵੀਰੇ ਭੈਣ ਦੇ ਵਿੱਚ ਕੋਈ, ਜੇ ਕੋਈ ਇਹਦੇ ਤੇ ਦਾਗ ਹੈ ਭੈਣ ਤੇ ਦੱਸ।
ਇਹਨੇ
ਅਸੀਂ ਕਹਿੰਦਾ ਫਿਰ ਉਹ ਤੂੰ ਸ਼ੁਕਰ ਕਰ ਤੇਰੀ ਤੇਰੀ ਵਾਈਫ ਤੇ ਕੋਈ ਦਾਗ ਨਹੀਂ, ਠੀਕ ਆ?
ਨਹੀਂ, ਗਲਤ ਨਹੀਂ ਹੈਗੀ ਜੀ। ਮੈਂ ਕਹਾਂ ਮਤਲਬ ਇਹਨੇ ਆਹ ਕੰਮ ਮਤਲਬ ਨਹੀਂ ਜੀ, ਇਹ ਇਹ ਗੱਲ ਹੈਗੀ ਨਹੀਂ।
ਹੁਣ ਤੂੰ ਇਹ ਦੇਖ ਉਹਦਾ ਉਹਦਾ ਸੀਨਾ ਕਿਵੇਂ ਤੜਫਦਾ ਹੋਊਗਾ।
ਹਾਂਜੀ।
ਤੂੰ ਸੋਚ ਕੇ ਤਾਂ ਦੇਖੋ, ਤੇਰੀ ਤੇਰੀ ਭੈਣ ਹੈਗੀ ਆ, ਜੇ ਤੇਰੀ ਭੈਣ ਦੇ ਕੋਈ ਕੇਸ ਕੱਟੂਗਾ ਤੇਰੇ, ਤੂੰ ਸੋਚ ਅੱਜ ਖਾਲਸੇ ਦੀ ਭੈਣ ਆ।
ਹਾਂਜੀ। ਗਲਤੀ ਹੋ ਗਈ ਬਹੁਤ ਵੱਡੀ।
ਗ- ਗਲਤ ਅੱਛਾ ਹੱਥ ਜੋੜ ਕੇ ਸਰਜੂ ਹਨਾ ਇਹ। ਤੂੰ ਪ੍ਰੈਸ ਕਿਉਂ ਲਾਈ ਕੁੜੀ ਦੇ? ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇਈਂ, ਜੇ ਸੱਚ ਦੱਸੇਂਗਾ ਤੈਨੂੰ। ਤੂੰ ਇਸ ਭੈਣ ਦੀ ਫੋਟੋ ਖਿੱਚ, ਹਾਂ ਜਾਂ ਨਾ ਚ ਜਵਾਬ ਦੇ।
ਕਾਹਦੇ ਪ੍ਰੋਬਲਮ ਨਹੀਂ।
ਮੈਂ ਤੈਨੂੰ ਵਾਰੀ ਵਾਰੀ ਕਹੀ ਜਾਂਦਾ, ਝੂਠ ਬੋਲ ਦੇਣਾ।
ਨਹੀਂ।
ਹਾਂ ਜਾਂ ਨਾ?
ਨਹੀਂ।
ਗਲਤ ਖਿੱਚੀ ਦੀ ਮੈਂ ਬਣਾ ਦੂੰ, ਤੇਰੇ ਸਾਹਮਣੇ ਬਣਾ ਦੇਣਾ। ਕਿਉਂ ਇਹਦੀ ਭੈਣ ਦੀ ਕੋਈ ਖਿੱਚਦਾ ਹੁੰਦਾ? ਸ਼ਬਦ ਮੁੱਕ ਗਏ ਮੇਰੇ ਕੋਲ। ਮੈਂ ਤੇਰੇ ਵਰਗਾ ਜਲਾਦ ਇਨਸਾਨ ਨਹੀਂ ਦੇਖਿਆ। ਤੂੰ ਟੀਵੀ ਤੇ ਤਾਂ ਲਾਈ ਬੈਠਾ ਗੁਰਬਾਣੀ, ਧਾਰਮਿਕ ਸਾਨੂੰ ਦਿਖਾਉਣ ਦਾ ਮਾਰਾ ਲਾਈ ਬੈਠਾ ਹੋਵੇਂਗਾ ਇੱਥੇ। ਤੂੰ ਦੇਖ ਤੇਰੇ ਅੰਦਰ ਕੀ ਵਗਦਾ, ਜਲਾਦ ਹੋ ਤੇਰੇ।
ਤੈਨੂੰ ਪਤਾ ਵੀ ਕਿੱਡੀ ਵੱਡੀ ਬੇਅਦਬੀ ਆ ਇਹ ਕਿਸੇ ਦੇ ਕੇਸ ਕੱਟਣੇ? ਤੈਨੂੰ ਮੈਂ ਸਾਰੀ ਜ਼ਿੰਦਗੀ ਜੇਲ੍ਹ 'ਚ ਨਾ ਨਿਕਲ ਦਈਏ ਤੈਨੂੰ ਅਸੀਂ।
ਕੇਸਾਂ ਕੇਸਾਂ ਬੇਦੀ ਬੇਦੀ ਮੈਂ ਗਲਤੀ ਕਰੀ ਹੈ।
ਤੂੰ ਇਸ ਭੈਣ ਦੀ ਖਿੱਚੀ, ਫਿਰ ਦੂਜੀ ਤੈਨੇ ਪ੍ਰੈਸ ਲਾਈ ਭੈਣ ਦੇ, ਫਿਰ ਤੂੰ ਇਹਦੇ ਬੈਲਟਾਂ ਤੱਕ ਮਾਰਦਾ, ਫਿਰ ਤੂੰ ਉਹਨੂੰ ਕਹਿੰਦਾ ਲਿਹਾਜੀ ਨੂੰ ਲਿਆਉਣਾ ਤੈਨੇ, ਫਿਰ ਤੂੰ ਇਹਦੇ ਕੇਸ ਕੱਟੇ ਆ। ਤੇ ਆਹ ਕਦੋਂ ਦੀ ਗੱਲ ਆ? ਕਦੋਂ ਕੱਟੇ ਤੈਨੇ ਕੇਸ?
ਇਹ ਤਾਂ ਹੁਣ ਸੈਂਟਰ ਵਾਲੇ ਕੱਟੇ ਸੀ।
ਕਿਉਂ ਕੱਟੇ? ਕੀ ਗੱਲ ਕੀ ਤੇਰੇ ਦਿਮਾਗ 'ਚ ਚੱਲਦੀ ਸੀ?
ਬਸ ਗੱਲ ਇਹੀ ਜੀ ਦਿਮਾਗ 'ਚ ਵੀ ਮੇਰੇ ਨਾਲ ਧੱਕਾ ਕਰਿਆ, ਆਹ ਗੱਲ ਸੀ।
ਹਾਂ
ਗਲਤੀ ਹੋ ਗਈ ਭਰਾ, ਗਲਤੀ ਹੋ ਗਈ ਭਰਾ ਜੀ, ਗਾਂਹ ਗਲਤੀ ਹੋ ਗਈ,
ਨਹੀਂ, ਥੱਲੇ ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ, ਅੱਗੇ ਝੰਮੀ ਵੀਰੇ, ਥੱਲੇ ਬੈਠ।
ਗਲਤੀ ਹੋ ਗਈ ਭਰਾ।
ਤੈਨੂੰ ਨਾ ਮੈਂ ਤੈਨੂੰ ਤੈਨੂੰ ਮੈਂ ਅਕਾਲ ਤਖਤ ਸਾਹਿਬ ਤੇ ਵੀ ਤੇਰਾ ਲਿਖਤੀ ਦਊਂਗਾ ਕੇਸਾਂ ਕੱਟੇ ਦਾ, ਤੈਨੂੰ ਉੱਥੇ ਖੜਾਊਂ
ਨਹੀਂ ਨਹੀਂ ਜੀ, ਬੱਚੇ ਰੋਲ ਜਾਣਗੇ ਬੱਚ ਭਾਜੀ, ਪਰ ਪਾਲ ਸਿੰਘ
ਤੈਨੂੰ ਅਕਾਲ ਤਖਤ ਸਾਹਿਬ ਤੇ ਵੀ। ਬੱਚੇ ਨੂੰ ਨਹੀਂ, ਉਸ ਭੈਣ ਦੀ ਤੈਨੇ ਜ਼ਿੰਦਗੀ ਖਰਾਬ ਕਰੀ ਨਾ ਜਿਹੜੀ, ਤੈਨੂੰ ਮੈਂ ਦੱਸੂਗਾ ਪਤਾ।
ਨਹੀਂ ਨਹੀਂ ਕਰ
ਕੋਈ ਨਾ, ਤੈਨੂੰ ਦੱਸੂਗਾ ਪਤਾ। ਇਹਨੂੰ ਕੱਟ ਦੇ ਫੋਨ ਜਿਹਨੂੰ। ਤੇ ਕਿਉਂ ਤੈਨੂੰ ਪਤਾ ਇੱਕ ਕੇਸਾਂ ਪਿੱਛੇ ਸਾਰੀ ਕੌਮ ਸ਼ਹੀਦ ਹੋ ਗਈ ਵੀ ਸਾਡੇ ਕੇਸਾਂ ਦੀ ਕੋਈ ਇੱਕ ਕੇਸਾਂ ਪਿੱਛੇ ਸਾਡੀਆਂ ਧੀਆਂ ਭੈਣਾਂ ਨੇ ਗਲਾਂ 'ਚ ਹਾਰ ਪਵਾ ਲਏ, ਪੁੱਤਾਂ ਦੇ ਕੇਸ ਨਹੀਂ ਕਟਾਏ।
ਗਲਤੀ ਹੋ ਗਈ। ਹਾਂ, ਬਹੁਤ ਮੈਨੂੰ ਪਤਾ। ਹਾਂਜੀ, ਇਹ ਮੈਨੂੰ ਪਤਾ ਹੈ। ਮੈਂ ਤੋਂ ਬਸ ਪਤਾ ਨਹੀਂ ਦਿਮਾਗ 'ਚ ਕੀ ਹੈ ਮੈਨੂੰ ਪਤਾ ਨਹੀਂ। ਮੈਂ ਇਹੀ ਬਹੁਤ ਕੇਸ। ਹਾਂਜੀ
ਭਾਈ ਤਾਰੂ ਸਿੰਘ ਜੀ ਨੂੰ ਕਹਿੰਦੇ ਵੀ ਕੇਸ ਉਹਨਾਂ ਨੇ ਖੋਪਰੀ ਲਹਾ ਲਈ।
ਹਾਂਜੀ,
ਉਹ ਤੂੰ ਇੱਕ ਧੀ ਤੇ ਇੱਕ ਜਿਹਨੂੰ ਤੂੰ ਵਿਆਹ ਕੇ ਲੈ ਕੇ ਉਹਦੇ ਜ਼ੁਲਮ ਕਰਦਾ, ਉਹਦੇ ਕੇਸ ਕੱਟਣਾ ਹੈ?
ਤੇ ਗਲਤੀ ਹੋ ਗਈ ਭਰਾ ਜੀ, ਗਲਤੀ ਹੋ ਗਈ।
ਕੇਸ ਕੱਟੇਗਾ ਅੱਗੇ ਤੋਂ?
ਨਹੀਂ ਨਹੀਂ ਗਲਤੀ ਨਹੀਂ ਨਹੀਂ ਕਰਦੇ ਗਲਤੀ, ਨਹੀਂ ਕਰਦੇ ਬਈ ਗਲਤੀ ਪਤਾ ਨਹੀਂ ਮੇਰੇ ਮਨ 'ਚ ਕੀ ਹੈ, ਬਹੁਤ ਵੱਡੀ ਗਲਤੀ।
ਕਿਉਂ ਕੱਟੇ ਕੇਸ ਤੈਨੇ? ਹੈ, ਕਿਉਂ ਕੱਟੇ ਤੈਨੇ ਕੇਸ? ਮੈਂ ਤੈਨੂੰ ਨਾ ਤੈਨੂੰ ਮੈਂ ਦੱਸੂ ਹੁਣ, ਤੈਨੂੰ ਮੈਂ ਤੈਨੂੰ ਦੱਸੂਗਾ।
ਅੱਗੇ ਅੱਗੇ ਤੋਂ ਕੋਈ ਗਲਤੀ ਨਹੀਂ ਕਰੂੰਗਾ, ਬਸ ਗਲਤੀ ਹੋ ਗਈ ਭਰਾ ਜੀ। ਤੋਂ ਬਾਅਦ ਗੁ- ਗੁਰੂ ਨਾਲ ਜੁੜ ਕੇ ਕਰ ਕਰ ਦਿੰਦੇ।
ਕੱਢ ਨੱਕ ਨਾਲ ਕੀ ਉੱਥੇ, ਕੱਢ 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 ਨੱਕ ਨਾਲ ਕੀ ਉੱਥੇ। ਮੈਂ ਨਾ ਤੈਨੂੰ ਸੱਚੀ ਦੱਸਾਂ, ਕੇਸਾਂ ਦੀ ਸਾਰੀ ਕੌਮ ਨਹੀਂ ਬਰਦਾਸ਼ਤ ਕਰ ਸਕਦੀ, ਜਿਨ੍ਹਾਂ ਨੂੰ ਤੂੰ ਸੁਣਦਾ ਇਹ ਵੀ ਤੈਨੂੰ ਆ ਕੇ ਕੁੱਟਣਗੇ,
ਹਾਂਜੀ, ਕੁੱਟਣਗੇ, ਮੈਨੂੰ ਪਤਾ ਹੀ ਹੈ ਗੱਲ।
ਸਮਝ ਗਿਆ? ਕੋਈ ਪਰਿਵਾਰ 'ਚ ਛੋਟੀ ਮੋਟੀ ਗੱਲ ਹੁੰਦੀ ਆ ਬ੍ਰਦਰ, ਤੈਨੇ ਐਡੀ ਵੱਡੀ ਗਲਤੀ ਕੀਤੀ ਆ ਨਾ, ਤੂੰ ਇਹਨੂੰ ਸੋਚ ਨਹੀਂ ਸਕਦਾ ਵੀ ਕਿੱਡੀ ਵੱਡੀ ਤੈਨੇ ਗਲਤੀ ਕਰੀ ਹੈ ਇਹ।
ਠੀਕ ਹੈ, ਬਹੁਤ ਵੱਡੀ ਕਰੀ ਹੈ। ਹਾਂਜੀ, ਪਰ ਇੱਕ ਵਾਰ ਨਹੀਂ ਕਰਦਾ ਭਾਈ, ਬਹੁਤ
ਐਡੀ ਮੈਨੂੰ ਲੱਗਦਾ ਤੇਰੇ ਪੂਰੇ ਜ਼ਿਲ੍ਹੇ 'ਚ ਨਹੀਂ ਹੋਣੀ ਇਹੋ ਜਿਹੀ ਗੱਲ ਕਿਤੇ ਵੀ ਇੱਕ ਬੰਦੇ ਨੇ, ਜਲਾਦ ਨੇ ਆਪਣੀ ਵਾਈਫ ਦੇ ਕੇਸ ਕੱਟਤੇ ਹੋਣ।
ਕਿਤੇ ਪੰਜਾਬ 'ਚ ਵੀ ਨਹੀਂ ਛਕਿਆ। ਹਾਂਜੀ,
ਅੰਮ੍ਰਿਤ ਛਕਿਆ ਵਾ ਜੀ ਨਾ ਭੈਣ ਦਾ?
ਪਹਿਲਾਂ ਸਾਡਾ ਦੋਵਾਂ ਦੀ ਛਕਿਆ ਹੋਇਆ।
ਦੋਵਾਂ ਦਾ ਛਕਿਆ ਵਾ ਜੀ। ਤੂੰ ਤੂੰ ਤੋੜਤਾ ਨਸ਼ੇ ਪਿੱਛੇ, ਇਹਦਾ ਤੈਂ ਤੜਵਾਇਆ ਨਾ।
ਨਹੀਂ, ਉਹਦੀ ਚਲੋ ਮੇਰੇ ਕਰਕੇ ਛੱਡਤਾ ਸੀ, ਕਦੇ ਵੀ ਘਰੇ ਜਦੋਂ ਮਤਲਬ ਬੇਅਦਬੀ ਹੁੰਦੀ ਹੈ ਦੁਬਾਰਾ ਛਕੇ ਗੁਰੂ ਨਾਲ ਲੱਗ ਗਈ, ਗਲਤੀ ਹੋ ਗਈ।
ਫਿਰ ਫਿਰ ਦੁਬਾਰੇ ਤਾਂ ਚਲੋ ਛਕ ਲਈ, ਕੋਈ ਨਾ, ਗੁਰੂ ਸਾਹਿਬ ਕਰਨਗੇ ਕਿਰਪਾ।
ਹਾਂਜੀ ਹਾਂਜੀ, ਗਲਤੀ ਬਾਬਾ ਬਖਸ਼ੇ ਪਰ
ਪਰ ਤੂੰ ਜਿਹੜੀ ਆਹ ਘਟਨਾ ਕਰੀ ਹੈ ਨਾ, ਉਹ ਸਾਡਾ ਜਦੋਂ ਅਸੀਂ ਸੁਣੀ ਨਾ ਇਹ ਗੱਲ, ਤੂੰ ਸੱਚ ਜਾਣੀ ਮੈਂ ਜ਼ਿੰਦਗੀ ਦੇ ਵਿੱਚ ਨਾ, ਮਤਲਬ ਮੈਂ ਮੇਰੇ ਖੁਦ ਦੇ ਕੇਸ ਕਤਲ ਸੀ, ਮਤਲਬ ਮੈਨੂੰ ਮਹਾਰਾਜ ਨੇ ਅਰਦਾਸਾਂ ਕਰਕੇ ਆ ਦਿੱਤੇ। ਉਹ ਜੇ ਮੇਰੇ ਧੱਕੇ ਨਾਲ ਕੱਟੇ ਕੋਈ ਕਿੱਡਾ ਪਾਪ ਆ।
ਹਾਂ,
ਉਹ ਭੈਣ ਕਹਿੰਦੀ ਮੈਂ ਆਪਦੇ ਵਿਆਹ ਨੂੰ ਥ੍ਰੈਡਿੰਗ ਨਹੀਂ ਕਰਾਈ, ਕਹਿੰਦੀ ਹੈ ਨਾ ਨਹੀਂ ਕਰਾਈ ਨਾ, ਹਨਾ?
ਨਹੀਂ ਕਰਾਈ, ਨਹੀਂ ਕਰਾਈ, ਅੱਜ ਤੱਕ ਨਹੀਂ ਕਰਾਈ, ਨਹੀਂ ਕਰਾਈ।
ਥੱਲੇ ਬੈਠ, ਥੱਲੇ ਬੈਠ, ਥੱਲੇ ਬੈਠ। ਕਿਉਂ ਕੱਟੇ ਕੇਸ ਉਹਦੇ?
ਗਲਤੀ ਹੋ ਗਈ ਭਰਾ, ਗਲਤੀ ਹੋ ਗਈ ਭਰਾ, ਗਲਤੀ ਹੋ ਗਈ ਭੈਣ।
ਕਿਉਂ ਕੱਟੇ ਕੇਸ ਉਹਦੇ? ਕਿਉਂ ਕੱਟੇ ਕੇਸ ਉਹਦੇ? ਨਹੀਂ, ਮੇਰੇ ਨਾਲ ਗਲਤੀ ਮੰਨਣਾ ਕੀ ਹੋ ਜਾਊਗਾ? ਕਹਾਂਗੇ ਉੱਥੋਂ ਸਜ਼ਾ।
ਐ ਨਹੀਂ ਗੱਲ ਕੋਈ ਵੀ ਤੂੰ ਐ ਨਹੀਂ ਕੋਈ ਮਤਲਬ ਵੀ ਤੈਨੂੰ ਦਸ ਸਾਲ ਹੋ ਗਏ ਇਹਨੂੰ ਕੋਈ ਐ ਆਪਾਂ ਝੂਠ ਨਹੀਂ ਮਾਰ ਦੇਗੇ।
ਆ ਜਾ ਬ੍ਰਦਰ, ਆ ਜਾ, ਆ ਜਾ ਭੈਣ, ਆ ਜਾ ਭੈਣੇ, ਆ ਜਾ ਭੈਣੇ।
ਕੁਦਰਤੀ ਗੱਲ ਬਣ ਗਈ ਵੀ ਐਡੀ ਗੱਲ ਨਹੀਂ ਸੀ ਕੋਈ ਮਤਲਬ ਵੀ। ਗੱਲ ਸਹੀ ਕਰੋ।
ਕੀ ਚੀਜ਼ ਕਹਿੰਦੇ ਨੇ ਬੈਠੋ ਭੈਣੇ। ਅਬੇ
ਆ ਕੁੜੀ ਤੋਂ ਪੁੱਛ, ਦਸ ਸਾਡੇ ਕੋਲ ਨਾਲ ਵਿਚਾਰੀ ਦਸ ਸਾਲ ਹੋ ਗਏ, ਐਂ ਤਾਂ ਨਹੀਂ ਆ ਕਿਹੜਾ ਅੱਜ ਦਾ ਵਿਆਹ ਵੀ ਕੋਈ ਕੁਦਰਤ।
ਕੇਸ ਕੇਸ ਹੀ ਵਿਖਾ ਦੇ ਲਾ ਕੇ ਇਹਨਾਂ ਨੂੰ।
ਹੈ ਜੀ, ਕੀ ਕਹਿੰਦੇ ਨੇ ਬਾਈ ਹੁਣੀ?
ਇਹਨਾਂ ਦੇ ਮਾੜੇ ਮੋਟੇ ਲੜਾਈ ਹੋ ਜਾਂਦੀ।
ਉਹ ਨਹੀਂ ਵੀਰੇ, ਕੇਸ ਦੇਖੋ ਤੁਸੀਂ, ਇੱਧਰ ਦਿਖਾਇਓ ਭੈਣੇ, ਇੱਧਰ ਨੂੰ ਇੱਧਰ ਨੂੰ ਆ ਦੇਖੀ ਆ ਭੈਣੇ, ਮਾੜਾ ਕੇਸ ਦਿਖਾਇਓ, ਆ ਕੇਸ ਦਿਖਾਇਓ ਭੈਣੇ, ਕੇਸ ਕੱਟਦੇ ਨੇ ਜਲਾਦ ਨੇ।
ਨਹੀਂ, ਮੈਨੂੰ ਬਾਈ ਉਹ ਗੱਲ ਨਹੀਂ ਪਤਾ ਕਿ ਮੈਂ ਤਾਂ ਉਹ ਮਤਲਬ ਕੀ ਕਰ ਮਾੜੀ ਮੋਟੀ। ਇਹ ਤਾਂ ਯਾਰ ਮਾੜੀ ਗੱਲ ਹੈ, ਮੈਨੂੰ ਇਹ ਤਾਂ ਨਹੀਂ ਪਤਾ ਸੀ ਯਾਰ ਬਾਈ।
ਉਹ ਦਿਖਾ ਦਿਓ ਬੇਟਾ, ਲਿਆ ਕੇ ਲਿਆਓ, ਦਿਖਾਓ ਪੰਚਾਇਤ ਨੂੰ ਕੇਸ।
ਚੱਲ ਕੋਈ ਨਹੀਂ ਬਾਬਾ ਜੀ, ਕੋਈ ਨਹੀਂ, ਤੁਸੀਂ ਕਿਹੜਾ ਝੂਠ ਬਾਰੇ ਬਾਈ, ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ ਫਿਰ ਤੁਸੀਂ ਕਹਿੰਦੇ ਹੋ ਨਾ ਵੀਰ,
ਗੱਲ ਵੀ ਜੀ ਇਹੀ ਹੈ ਨਾ, ਮੇਰੇ ਵਰਗੀ ਨੇ ਕਦੀ ਬਾਹਰ ਜਾ ਕੇ ਰੌਲਾ ਨਹੀਂ ਪਾਇਆ ਕਦੇ ਵੀ। ਉਹ ਕਹਿੰਦੇ ਨੇ ਇੱਕ ਕੁੜੀ ਫੇਰ ਉਹਦੀ ਪੇਕੇ ਦੀ ਜੇ ਸੋਚ ਲਓ, ਸਹੁਰੇ ਦੀ ਸੋਚ ਲਓ, ਸੋਚ ਲੈਂਦੀਆਂ ਨੇ।
ਪਰ ਸੌ ਮਜਬੂਰੀਆਂ ਹੁੰਦੀਆਂ ਔਰਤ ਨੂੰ, ਸਹੀ ਆ।
ਨਾ ਨਾ ਇਹਨੂੰ ਕਹੋ ਦੋ ਜੀ ਨੂੰ ਕੁਛ। ਇੱਧਰ ਬਹਿ ਜਾ, ਇੱਧਰ ਬਹਿ ਜਾ ਵੀਰੇ, ਇੱਧਰ ਬਹਿ ਜਾ।
ਇਧਰ ਆ, ਇੱਥੇ ਬਹਿ।
ਅਰੇ ਤੇਰਾ ਬਹੁਤ ਨਿੰਦਣਯੋਗ ਆ ਬਾਈ ਇਹ। ਇਹ ਐ ਨਹੀਂ ਵੀ ਅਸੀਂ ਪਿੰਡ ਦੇ ਆ, ਤੇਰਾ ਕਰਾਂਗੇ।
ਬਾਈ ਜੀ ਉਹ ਜੇ ਤੁਸੀਂ ਨਾ ਤੁਸੀਂ ਨਾ ਵੀਰ ਜੀ ਉਹ ਭੈਣ ਦੀ ਇਕੱਲੇ ਗੱਲ ਸੁਣਿਓ ਜੀ, ਦੋਏ ਜਾਣੇ ਸੁਣਿਓ ਜੀ ਇੱਕ ਵਾਰੀ।
ਹਾਂ, ਨਹੀਂ ਪਤਾ ਹੀ ਹੁੰਦਾ, ਬਹੁਤ ਨਿੰਦਣਯੋਗ ਆ ਇਹ।
ਇਹ ਫਿਰ ਵੀ ਸਦਾ ਵੱਧਦਾ ਏ।
ਇਹ ਮੰਨਦਾ, ਕਹਿੰਦਾ ਮੈਂ ਪ੍ਰੈਸ ਲਾਈ ਉਹਦੇ ਮੂੰਹ ਤੇ। ਇਹ ਪੁੱਛੋ ਇਹਨੂੰ ਕਾਹਤੋਂ ਲਾਈ ਹੈ?
ਮੂੰਹ ਪਾੜਿਆ ਹੋਇਆ ਵਾ।
ਰਸਨਾ ਹੀ
ਪੁਰਾਣੀ ਗੱਲ ਆ।
ਲਾਈ ਸੀ ਹਾਂ ਜਾਂ ਨਾ ਲਾਈ ਸੀ ਨਾ? ਉਹ ਦੂਜੀ ਗੱਲ, ਇਹ ਉਹਦੇ ਬੈਲਟਾਂ ਵੀ ਮਾਰਦਾ ਰਿਹਾ, ਸਾਡੇ ਕੋਲ ਫੋਟੋਆਂ ਨੇ ਇਹਦੀਆਂ, ਮੈਂ ਤੁਹਾਨੂੰ ਦਿਖਾ ਦੂੰਗਾ, ਇਹਦੇ ਬੀਬੀ ਨੂੰ ਦਿਖਾ ਦਾਂਗੇ ਜੀ। ਇਹ ਮੰਨਦਾ ਹੈ, ਬੈਲਟ ਵੀ ਮੰਨਦਾ। ਦੂਜੀ ਗੱਲ, ਇਸ ਬੰਦੇ ਨੇ ਕਹੇ ਜੀ ਘਿਨਾਉਣੀ ਘਟਨਾ ਇੱਕ ਗੱਲ ਕੀਤੀ ਜਿਹੜੀ ਮਤਲਬ ਸ਼ਰਮਨਾਕ ਆ ਪਤੀਆਂ ਭੈਣਾਂ ਵਾਲੇ ਆ। ਇਹ ਇਹੋ ਜਿਹਾ ਜਲਾਦ ਆ, ਜਲਾਦ ਇਹਨੇ ਆਪਣੀ ਵਾਈਫ ਦੀ। ਹੁਣ ਇਦੋਂ ਅੱਗੇ ਸੁਣ ਲਓ, ਇਹਦੀ ਲੱਤ ਟੁੱਟੀ ਦੀ ਨਾ ਪਿੱਛੇ ਜੀ, ਜਦੋਂ ਲੱਤ ਟੁੱਟੀ ਉਹ ਭੈਣ ਦੀ ਸੇਵਾ ਕਰ ਰਹੀ ਆ, ਇਹਨੂੰ ਡੱਬੇ 'ਚ ਬਾਥਰੂਮ ਕਰਾਇਆ, ਉਹ ਤੈਨੇ ਬਾਥਰੂਮ ਕਰਿਆ ਸੀ ਉੱਪਰ, ਹਾਂ ਜਾਂ ਨਾ ਦੱਸੀ, ਸੱਚ ਬੋਲ ਕੇ ਦੱਸੀ, ਸੋਚ ਕੇ ਇੱਕ ਅੱਧਾ ਮਿੰਟ ਲੈ ਲਾ, ਕੀਤਾ ਸੀ ਨਾ ਬਾਥਰੂਮ? ਹਾਂ ਜਾਂ ਨਾ? ਬਾਥਰੂਮ ਕੀਤਾ ਸੀ ਨਾ? ਉਹ ਤੂੰ ਸੋਚ, ਉਹ ਲੱਖ ਦੀ ਲਾਹਨਤ ਆ, ਉਹ ਬੰਦਾ ਇੱਕ ਲੇਡੀਜ਼ ਦੇ ਉੱਪਰ ਬਾਥਰੂਮ ਕਰ ਰਿਹਾ।
ਹੋਰ ਕਿੱਡੀ ਤੇਰੀ ਮੱਤ ਮਾਰੀ ਆ, ਤੇਰੀ ਉਹ ਸੇਵਾ ਕਰਦੀ ਹੈ, ਕਮਾਲ ਹੋ ਗਈ ਗੱਲ। ਆ ਮੇਰੇ ਇੱਧਰ ਕਰ ਲਓ ਬੱਲੀ, ਜਿਹੜੇ ਬਾਹਰੋਂ ਆਏ ਸੀ ਯਾਰ, ਉਹਨਾਂ ਨੂੰ ਬਿਠਾਓ ਤਾਂ ਸਹੀ।
ਹੁਣ ਕੀ ਰਹਿ ਗਿਆ ਜੀ? ਬਾਥਰੂਮ ਇਹਦੇ ਉੱਪਰ ਕਰਤਾ ਜੀ। ਜਦੋਂ ਇਹਨੂੰ ਮਾਰ ਦੂਗਾ ਜੀ ਫਿਰ ਆਪਾਂ ਇਕੱਠੇ ਹੋ ਲਾਂਗੇ
ਰਲਾ ਆ ਮੰਜਾ ਇੱਧਰ ਕਰੋ ਯਾਰ, ਬਿਠਾਓ।
ਨਹੀਂ ਉਹ ਬਾਬਾ ਜੀ, ਮੈਂ ਥੋੜੀ ਜਿਹੜੀ ਗਲਤੀ, ਚਲੋ ਉਹ ਇਹਨੂੰ ਕੁੜੀ ਨੂੰ ਹੋ ਗਏ ਦਸ ਬਾਰਾਂ ਸਾਲ ਵਿਆਹੀ ਨੂੰ, ਉਹ ਘਰ ਤਾਂ ਪਹਿਲਾਂ ਇਹਦਾ ਜਿਹੜਾ ਇਹਦਾ ਡੈਡੀ ਆ ਕੁੜੀ ਦਾ ਸਹੁਰਾ, ਉਹ ਵੀ ਮਤਲਬ ਵੀ ਵਿਚਾਰਾ ਉੱਥੇ ਦੁਕਾਨ ਕਰਦਾ ਉਹਦਾ, ਐ ਨਹੀਂ ਗੱਲ ਕੋਈ ਬਾਹਲਾ ਵੀ ਨਹੀਂ ਆਪਾਂ ਕਹਿ ਸਕਦੇ। ਚਲ ਹੁਣ ਹੋ ਗਏ ਗੱਲ ਸਾਡੇ ਇਹਨੇ ਗੱਲ ਪੜੀ ਨਹੀਂ ਕਿ ਵੀ ਆਹ ਕੁਛ ਕੀਤਾ ਮੁੰਡੇ ਇਹਨੇ ਜਾਂ ਗੁੱਤ ਮੁੰਨ ਜਾਂ ਕੁਛ, ਸਾਡਾ ਐ ਸੀ ਲੜੇ ਆ ਘਰੇ, ਆਹ ਗੱਲ ਹੀ ਹੋਈ ਸੀਗੀ, ਆਪਾਂ ਝੂਠ ਨਹੀਂ ਮਾਰਦੇਗੇ।
ਜੀ। ਨਹੀਂ ਠੀਕ ਆ
ਐਨੀ ਗੱਲ ਹੋਈ ਵੀ ਪ੍ਰੈਸ ਲਾ ਜਾਂ ਕੋਈ, ਉਹ ਪ੍ਰਮਾਤਮਾ ਜਾਣਦਾ, ਆਪਾਂ ਉਹਨੂੰ ਗੱਲ ਕਰਦੇ ਉਹ ਨਹੀਂ ਪਤਾ ਸੀਗਾ। ਉਹ ਵਧੀਆ ਵਿਚਾਰੀ ਪਹਿਲਾਂ ਵੀ ਦੋਦੇ ਕੰਮ ਕੁਮ ਕਰਦੀ ਸੀ, ਜਾਂਦੀ ਸੀ ਰੋਜ਼ ਸਾਨੂੰ ਬੁਲਾ ਕੇ ਲੰਘਦੀ ਸੀ ਉੱਥੇ।
ਹਾਂਜੀ, ਹੁਣ ਵੀ
ਪੁੱਛ ਲਓ ਭਲਾ ਮੈਂ ਨਹੀਂ ਆਪਾਂ ਝੂਠ ਸਹੀ ਗੱਲ ਕਰੀ ਪੁੱਤ, ਸਹੀ ਗੱਲ ਸਹੀ ਗੱਲ ਬੰਨੀ ਵੀ ਯਾਰ ਤੁਸੀਂ ਰੋਜ਼ ਸਾਨੂੰ ਬੁਲਾ ਕੇ ਨਾ ਵਿਚਾਰੀ ਉਹ ਰਸਤੇ ਵਾਸਤੇ ਵਧੀਆ ਸੀ ਘਰੇ ਆਪਦੇ, ਦੋ ਬੱਚੇ ਆ, ਬੱਚੇ ਵੀ ਉਦੋਂ ਉੱਥੇ ਬੁਲਾਉਂਦੇ, ਚਾਚਾ ਤਾਇਆ ਆਂਦੇ ਆ, ਮਤਲਬ ਸਾਡਾ ਪਰਿਵਾਰ ਵਾਲਾ ਸਵਾ। ਆਹ ਗੱਲ ਦਾ ਵਿਚਲੀ ਗੱਲ ਦਾ ਨਹੀਂ ਆਪਾਂ ਨੂੰ ਪਤਾ ਸੀ ਐਡੀ ਗੱਲ ਆਹ ਹੋ ਗਈ।
ਨਹੀਂ, ਬਹੁਤ ਮਾੜੀ ਗੱਲ ਆ, ਬੜੀ ਨਿੰਦਣਯੋਗ ਗੱਲ ਆ ਇਹ, ਪਿੰਡ
ਹਾਂ, ਇਹਦਾ ਇਹਦਾ ਮਾੜੀ ਇਹਦਾ
ਕੁੜੀ ਵਾਲੀ ਵੀਡੀਓ ਵਿਖਾਓ ਇਹਨਾਂ
ਵਾਸਤੇ ਸ਼ਰਮ ਦੀ ਗੱਲ ਆ।
ਮਾੜੀ ਗੱਲ, ਤੇਰੀ ਗੱਲ ਮਾੜੀ ਤਾਂ ਮਾੜੀ ਆ।
ਨੂੰ, ਕੁੜੀ ਵਾਲੀ ਵੀਡੀਓ ਵਿਖਾਓ।
ਇਹ ਤੇਰਾ ਕੀ ਕਰਾਂ ਜੇ ਆਪਾਂ ਅੱਜ ਦਾ ਹੌਸਲਾ ਵਧਾਵਾਂਗੇ ਕੱਲ ਨੂੰ ਉਦੋਂ ਉਦੋਂ ਗੱਲ ਆਊਗਾ।
ਹਾਂਜੀ। ਇਹਨਾਂ ਦੀ ਜਿਹੜੀ ਬੇਟੀ ਆ, ਜੇ ਤੁਸੀਂ ਉਹਦੀ ਗੱਲ ਸੁਣ ਲਓ, ਉਹ ਡਰਦੀ ਏ ਤੋਂ ਆ ਨਹੀਂ ਰਹੀ ਉਰੇ।
ਉਹ ਕਹਿੰਦੀ ਮੇਰੀ ਮੰਮੀ ਨੂੰ ਨਾ ਭੇਜੋ ਉੱਥੇ। ਇਹਨਾਂ ਨੂੰ ਪੁੱਛ ਲਓ ਤੁਸੀਂ ਚਾਹੇ। ਮਸਲਾ ਵੀਰ ਜੀ, ਆਪਾਂ ਇਹਨੂੰ ਅਰੈਸਟ ਕਰਾਉਣੇ ਆ। ਇਸ ਬੰਦੇ ਨੇ ਇੱਕ ਸਿੱਖੀ, ਇਹ ਹੁਣ ਪਰਿਵਾਰਕ ਮਸਲਾ ਨਹੀਂ ਰਿਹਾ ਜੀ, ਇਸ ਬੰਦੇ ਨੇ ਇੱਕ ਗੁੱਤ ਕੱਟਤੀ ਆਪਦੀ ਵਾਈਫ ਦੀ ਜਿਹਨੂੰ ਵਿਆਹ ਕੇ ਲੈ ਕੇ ਆਇਆ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਦੱਸ ਉਹ 'ਚ ਕੋਈ ਦਾਗ ਹੋ? ਕਹਿੰਦਾ ਕੋਈ ਕਮੀ ਨਹੀਂ ਉਹ 'ਚ, ਕੋਈ ਦਾਗ ਨਹੀਂ ਹੈਗਾ ਉੱਤੇ। ਇੱਕ ਖਾਨੀ ਕਿਹਦੀ ਉਦਾਹਰਨ ਦਿੰਦਾ, ਕਿਹਦਾ ਵਿਆਹ ਕਰਾਤਾ। ਕਹਿੰਦਾ ਵਿਆਹ ਤਾਂ ਦੁਨੀਆ ਕਰਾਉਂਦੀ ਆ, ਉਹਤੇ ਕਮੀ ਕੋਈ ਨਹੀਂ, ਕੁੜੀ ਕੱਪੜੇ ਸਿਉਂ ਰਹੀ ਆ, ਫਿਰ ਵੀ ਇਸ ਬੰਦੇ ਤੋਂ ਪਰਿਵਾਰ ਨਹੀਂ ਵਸਾਇਆ।
ਉਹ ਤਾਂ ਆਪਦੀ ਮਿਹਨਤ ਕਰਦੀ ਹੈ ਨਾ ਜੀ।
ਬਾਬਾ ਜੀ, ਫਿਰ ਵੀ ਪਰਿਵਾਰ ਨਹੀਂ ਵਸਾਇਆ ਜਾ ਰਿਹਾ ਬੰਦੇ ਤੋਂ।
ਗੱਲ ਤਾਂ ਉਹੀ ਕਰਦੇ ਨੇ ਜੀ, ਇੰਨੀ ਨਿਮਰਤਾ ਦੇ ਉੱਤੇ ਇਹਨੇ ਜ਼ੁਲਮ, ਐਡਾ ਜ਼ੁਲਮ।
ਅੱਛਾ, ਤੁਹਾਡਾ ਹੀ ਹੈ? ਹਾਂਜੀ, ਕੀ ਕਹਿਣ ਲੱਗੇ ਸੀ ਜੀ?
ਮੈਂ ਕਿਹਾ ਐਡੀ ਨਿਮਰਤਾ ਦੇ ਉੱਤੇ ਦੈਵੀ ਦੈਵੀ ਲੜਕੀ ਮਿਲੀ ਹੋਈ ਇਹਨੂੰ, ਇਹ ਕਿੱਥੇ ਤੱਕ ਦੀਆਂ ਘਿਨਾਉਣੀਆਂ ਹਰਕਤਾਂ ਕਰਦੀਆਂ। ਨਗਰ ਦੇ ਵਿੱਚ ਪਤਾ ਤੱਕ ਨਹੀਂ, ਇਹਨਾਂ ਦੇ ਘਰੇ ਸੌ ਬੰਦਾ ਇੱਥੇ ਸਮਾਧੀ ਲਾਉਣ ਆਉਂਦਾ, ਕੀ ਕਰਨ ਆਉਂਦੇ ਨੇ ਪੁੱਛਿਆ ਤੇ ਕੀ ਕਰਦੇ ਨੇ ਉਹ।
ਅਰ ਜੇ ਤੂੰ ਇਸ ਧੀ ਨੂੰ ਅੱਜ ਚਾਹੇ ਅੱਜ ਤੋਂ ਬਾਅਦ ਜੇ ਤੂੰ ਹੱਥ ਲਾਉਂਦਾ ਦੇਖ ਗਿਆ ਨਾ, ਤਾਂ ਤੈਨੂੰ ਪਤਾ ਤੂੰ ਉਹਦੀ ਜੇ ਗੁੱਤ ਕੱਟ ਸਕਦਾ, ਤੇਰਾ ਹੱਥ ਵੀ ਕੱਟ ਸਕਦੇ ਆ।
ਡੇਢ ਘੰਟੇ ਦਾ ਹੀ ਸਫ਼ਰ ਹੈ ਬਸ।
ਫਿਰ ਦੁਨੀਆ ਚੀਕਾਂ ਮਾਰਦੀ ਹੁੰਦੀ ਆ ਵੀ ਐ ਕਰਤਾ ਕਿਸੇ ਨੇ, ਐ ਕਰਤਾ, ਤੈਨੂੰ ਪਤਾ ਵੀ ਨੀ ਲੱਗਣਾ ਤੈਨੂੰ ਕਿਹਨੇ।
ਕੀ ਕਰ ਗਿਆ?
ਤੂੰ ਇਹ ਸੋਚ ਵੀ ਲੋਕ ਲੋਕਾਂ ਦੇ ਘਰ ਵਾਲੀਆਂ ਬੱਚਿਆਂ ਦੇ ਕੇਸ ਕਟਾਉਂਦੀਆਂ ਨੇ, ਇਹ ਦੇਖ ਰੱਖੀ ਬੈਠੀ ਆ।
ਇਹਦੇ ਕੇ- ਨਹੀਂ ਵੀਰ ਜੀ, ਇਹ ਕੇਸ ਧਾਰੀ ਸੀ, ਇਹਦੇ ਕੇਸ ਮੈਂ ਰਖਾਇਆ।
ਉਹਨੇ ਦੱਸਿਆ ਜੀ, ਦੇਖੋ ਉਹਨੇ ਆ ਕੇ ਆਪਦੇ ਹਸਬੈਂਡ ਨੂੰ ਕਿਹਾ ਵੀ ਤੂੰ ਕੇਸ ਰੱਖ, ਅੰਮ੍ਰਿਤ ਛਕ, ਤੈਨੂੰ ਦੁੱਪਰ ਦੀ ਚਾਹੀਦਾ ਕੀ ਤੀ ਦੱਸੀ।
ਮੇਰੀ ਇੱਕ ਖੁਆਇਸ਼ ਸੀ ਵੀਰ ਜੀ, ਮੇਰਾ ਹਸਬੈਂਡ ਸਿੰਘ ਹੋਵੇ। ਮੈंने ਕਿਹਾ, ਮੈਂ ਕਿਹਾ ਕੇਸ ਰੱਖ ਲਾ, ਮੇਰੇ ਲਈ ਇਦੋਂ ਵੱਡੀ ਖੁਸ਼ੀ ਕੋਈ ਨਹੀਂ।
ਵੀਰੇ, ਕਿਸੇ ਨੇ ਕੋਈ ਸਵਾਲ ਕਹਿਣਾ ਹੋਵੇ ਕਹਿ ਸਕਦਾ, ਦੱਸੋ, ਕੋਈ ਗੱਲ ਦਿਮਾਗ ਚ ਆਉਂਦੀ ਹੋਵੇ ਕਹਿ ਸਕਦਾ ਵੀਰੇ। ਖਾਲਸਾ ਜੀ,
ਗੱਲ ਇਹ ਹੈ ਜੀ, ਹੁਣ ਆਪਾਂ ਇਹ ਤੇ ਪਰਚਾ ਵੀ ਪਵਾ ਦਈਏ ਜੀ, ਜੇਲ੍ਹ ਵੀ ਪਾ ਜੇ, ਕੀ ਭਰੋਸਾ ਇਹਦਾ ਕੱਲ ਨੂੰ ਆ ਕੇ ਬਦਲਾ ਲੈ ਲਈ ਵੀ ਮੈਨੂੰ ਜੇਲ੍ਹ 'ਚ ਸੀ ਇਹਨੂੰ ਮਾਰ ਦੇ ਜੀ ਕੁੜੀ ਨੂੰ।
ਨਹੀਂ ਨਹੀਂ, ਬਦਲਾ ਆਪਾਂ ਮਰ ਗਏ।
ਇਹ ਬਦਲੇ ਵਾਲੀਆਂ ਗੱਲਾਂ ਨੇ।
ਆਪਾਂ ਆਪਾਂ ਫੈਸਲਾ ਇਹ ਗੱਲ ਲੈਣਾ, ਸਾਰੇ ਦੀ ਰਾਏ ਲੈ ਕੇ ਜੀ ਵੀ ਸਾਰੇ ਕੀ ਕਹਿੰਦੇ ਨੇ ਵੀ ਆਪਾਂ ਕੁੜੀ ਸਾਡੀ ਫੁੱਲਾਂ ਵਾਂਗੂ ਰਹੇ ਜੀ ਉਰੇ, ਵੀ ਚਾਹੇ ਚਾਹੇ ਤੇਰੇ ਨਾਲ ਰਾਜੀਨਾਮਾ ਕਰ ਲਈਏ, ਚਾਹੇ ਤੇਰੇ ਨਾਲ ਜੋ ਮਰਜ਼ੀ ਕਰੀਏ, ਵੀ ਸਾਡੀ ਕੁੜੀ ਦੇ ਹੁਣ ਮੁੜ ਕੇ ਹੱਥ ਨਾ ਚੱਕਦੀ, ਇਹ ਫੁੱਲਾਂ ਵਾਂਗੂ ਰਹਿਣੀ ਚਾਹੀਦੀ ਆ ਹੁਣ।
ਹਾਂਜੀ, ਉਹ ਠੀਕ ਆ। ਇਹ ਇਹ ਆਪਣੇ ਕੱਪੜੇ ਸਿਉਂ ਕੇ ਘਰ ਚਲਾ ਰਹੀ ਹੈ।
ਵੀ ਫੈਸਲਾ ਇਹ ਜਿਹਾ ਲਈਏ ਜੀ ਆਪਾਂ।
ਤੂੰ ਕੀ ਕੰਮ ਕਰਦਾ?
ਮੈਂ ਡਰਾਈਵਰ।
ਡਰਾਈਵਰੀ। ਤੇਰੇ ਤੋਂ ਵੱਧ ਕਮਾਉਂਦੀ ਉਹ। ਤੂੰ ਹੱਦੇ ਕਰਕੇ ਪ੍ਰੈਸਾਂ ਲਾਉਣੀਆਂ, ਕਦੇ ਬਾਥਰੂਮ ਕਰਨਾ, ਤੇਰੇ ਵਰਗਾ ਜਲਾਦ ਇਨਸਾਨ ਕੋਣਾ। ਤੂੰ ਆਪਦਾ ਵਾਸ਼ਰੂਮ ਕਰਕੇ ਚਾਰ ਵਾਰੀ ਹੱਥ ਧੋਣਾ, ਤੂੰ ਇਹਦੇ ਤੇ ਮੂਤ ਕਿਵੇਂ ਪਾਇਆ ਓਏ?
ਇਹ ਤਾਂ ਬਹੁਤ ਵੱਡਾ ਜੁਰਮ ਹੈ ਜੀ, ਇਹਦਾ ਕੇਸ ਬਹੁਤ ਵੱਡਾ ਹੈ ਜੇਲ੍ਹ ਦਾ।
ਤੈਨੂੰ ਰੋਕੂਗਾ ਕੌਣ ਸਾਨੂੰ? ਤੈਨੂੰ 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 ਰੋਕੂਗਾ ਕੌਣ ਓਏ?
ਚਲ ਬਾਬਾ ਜੀ, ਚਲ ਬਾਬਾ ਬਾਈ, ਬਾਬਾ ਕੋਈ ਨਹੀਂ, ਬਾਬਾ ਜੀ, ਬਾਬਾ ਜੀ
ਇੱਕ ਬਾਥਰੂਮ ਦਾ ਛਿੱਟਾ ਵੀ ਪੈ ਜੇ ਨਾ ਜੇ ਕਿਸੇ ਬੰਦੇ ਦੇ
ਚਲ ਬਾਬਾ ਜੀ
ਰੋਣ ਦਾ
ਛਿੱਟਾ ਵੀ, ਬੰਦਾ
ਕੋਈ ਨਹੀਂ, ਐ ਮਾਫ ਕਰੋ
ਲੋੜ ਹੀ ਨਹੀਂ,
ਸਹਿ ਨਹੀਂ ਸਕਦਾ। ਇੱਕ ਛਿੱਟਾ ਵੀ,
ਭਾਈ, ਗਾਂ ਨੂੰ ਇਹ ਕੰਮ ਨਾ ਕਰੀ
ਰੋਣ ਦਾ ਲੋੜ ਨਹੀਂ।
ਇੱਕ ਛਿੱਟਾ ਵੀ।
ਬਾਬਾ ਜੀ, ਐ ਕਿ ਬਾਬਾ ਜੀ ਬਖਸ਼ੋ। ਚਲੋ
ਸਮਝ ਗਿਆ ਮੇਰੀ ਗੱਲ? ਤੂੰ ਸੋਚ ਵੀ ਉਸ ਭੈਣ ਨੇ ਬਾਥਰੂਮ ਸਿਹਾ ਕਿਵੇਂ ਹੋਊਗਾ, ਤੂੰ ਸੋਚ ਕੇ ਦੇਖ।
ਚਲ ਬਾਬਾ ਜੀ ਦਾ ਕੀ ਬਖਸ਼ੋ, ਕੋਈ ਨਹੀਂ ਨਾ ਭਾਈ, ਇਹ ਕੰਮ ਨਾ ਕਰੇਗਾ, ਐ ਕੀ ਬਖਸ਼ੋ ਤੁਸੀਂ, ਕੋਈ ਨਹੀਂ।
ਕਿੱਥੇ
ਨਹੀਂ ਭੈਣੇ, ਕੋਈ ਨਹੀਂ, ਕੋਈ ਨਹੀਂ, ਭੈਣ ਦੇ ਘਰੇ ਆ ਕੇ ਤਾਂ ਜੀ ਇਹਦਾ ਕੋਈ ਨਾ, ਅਸੀਂ ਪਾਣੀ ਪੀ ਲਿਆ, ਇੱਕੋ ਗੱਲ ਆ ਭੈਣੇ।
ਕੋਈ ਨੀ ਭੈਣ ਹੀ ਕਹਿ
ਲੈ ਲਈ, ਲੈ ਲੈ,
ਲੈ ਲਓ, ਲੈ ਲਓ ਖਾਲਸਾ ਜੀ,
ਭੈਣੇ ਤੁਸੀਂ ਹੁਣ ਝਿਜਕਣਾ ਨਹੀਂ, ਠੀਕ ਹੈ ਨਾ?
ਥੋੜਾ ਦੇ ਦਿਓ ਬਾਅਦ ਚੋਂ, ਥੋੜਾ ਦੇ ਦਿਓ, ਦੇ ਦਿਓ ਸਾਨੂੰ।
ਇਹ ਤੋਂ ਆਪਾਂ ਲਿਖਵਾਵਾਂਗੇ ਵੀ ਤੇਰਾ ਤਾਂ ਇਹਦੀ ਜਾਨ ਛੱਡ ਦਿੰਦੇ ਆ, ਬੇਨਤੀ ਕਰਾਂਗੇ, ਪੰਚਾਇਤ ਬੇਨਤੀ ਕਰੂਗੀ।
ਭੈਣ ਨੂੰ ਦੇ ਦਿਓ।
ਲੈ ਲਓ ਜੀ, ਲੈ ਲਓ, ਲੈ ਲਓ, ਲੈ ਲਓ, ਲੈ ਲਓ ਭਾਈ।
ਬਾਕੀ ਜਿਹੜਾ ਕੋਈ ਦੇਖੋ ਪੰਥ ਤੋਂ ਉੱਤੇ ਜਾਂ ਸਿੱਖੀ ਤੋਂ ਉੱਤੇ ਕੁਝ ਨਹੀਂ, ਬੇਸ਼ੱਕ ਅਸੀਂ ਸਹਿਜਧਾਰੀ ਹਾਂ। ਤੇਰੇ ਵੀ ਦਾੜੀ ਕੇਸ ਰੱਖੀ ਯਾਰ, ਤੈਨੂੰ ਹੋਇਆ ਕੀ ਆ?
ਫਤਿਹ
ਬੰਦਾ ਬਣ ਤੂੰ, ਐਡਾ ਸਿਆਣਾ ਬੰਦਾ ਸੀਗਾ,
ਇੱਕ ਮਿੰਟ, ਉਹ ਮਿਹਨਤ ਕਰਦੇ ਆ, ਤੁਹਾਡੇ ਘਰੇ ਪੈਸੇ ਆਉਣਗੇ ਜੇ ਮਿਹਨਤ ਕਰਦੇ ਆ ਤਾਂ।
ਤੇਰੀ ਅਕਲ ਨੂੰ ਕਿੱਡਾ ਪੜਦਾ ਪਿਆ ਵਾ। ਤੂੰ ਇਹਨਾਂ ਦੇ ਪੈਰੀ ਹੱਥ ਲਾ ਕੇ ਪੈਰ ਧੋ ਕੇ ਪੀਣੇ ਆ, ਤੂੰ ਇਹਨਾਂ ਦੇ ਕਦੇ ਪ੍ਰੈਸ ਲਾਉਣਾ, ਕਦੇ ਕੁਛ, ਉਹ ਜਿਹੀਆਂ ਗੱਲਾਂ ਜਿਹੜੀਆਂ ਦੱਸੀਆਂ ਹੀ ਨਹੀਂ ਜਾ ਸਕਦੀਆਂ ਯਾਰ।
ਲਾ ਪੈਰੀਆਂ ਥੋੜ੍ਹਾ।
ਨਹੀਂ ਵੀਰੇ, ਨਹੀਂ।
ਉਹ ਹਜੇ ਵੀ ਉਹਦੇ ਸੀਨੇ 'ਚ ਦਿਲ ਆ, ਦੇਖ ਲੈ।
ਨਹੀਂ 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 ਵੀਰੇ, ਮੈਂ
ਹਜੇ ਵੀ ਸੀਨੇ 'ਚ ਦਿਲ ਆ ਉਹਦੇ।
ਅਕਾ ਖਾਲਸਾ ਜੀ, ਕੋਈ ਨਹੀਂ, ਕੋਈ ਨੀ।
ਹਜੇ ਵੀ ਦੇਖ ਸੀਨੇ 'ਚ ਕਿਹੋ ਜਿਹਾ ਦਿਲ ਆ ਉਹਦੇ, ਹਜੇ ਵੀ ਕਹਿ ਰਹੀ ਹੈ, ਕਿਉਂਕਿ ਉਹਨੂੰ ਸ਼ਰਮ ਆ ਵੀ ਮੈਂ ਇਹਦੇ ਨਾਲ ਵਿਆਹ ਕੇ ਆਈ ਹਾਂ, ਤੈਨੂੰ ਨਹੀਂ ਹੈਗੀ। ਤੂੰ ਤੂੰ ਸੋਚ ਕੇ ਦੇਖ ਉਹਦਾ ਦਿਲ ਕਿੱਦਾਂ ਦਾ, ਵੀ ਹਜੇ ਵੀ ਮੇਰੇ ਹਸਬੰਡ ਦੀ
ਚਲ ਕੋਈ ਨਹੀਂ, ਚਲ ਸਿਆਣੀ ਆ।
ਚਲੋ ਕਿਰਾਂ ਸਿੰਘ ਸਾਹਿਬ ਸਾਡੇ ਕਹੇ ਤੇ
ਇਨਸਲਟ ਹੋ ਰਹੀ ਹੈ।
ਖਾ- ਖਾਲਸਾ ਜੀ, ਸਾਡੇ ਕਦੇ
ਤੂੰ ਨਹੀਂ ਸੋਚਿਆ ਹੈਗਾ?
ਉਹ ਬੱਚੀ ਦੇ ਕਹੇ ਤੇ ਉਹ ਬੱਚੀ ਦੀ ਲਾਈਫ ਨੂੰ
ਕਿਹੜਾ ਤੁਸੀਂ ਉਹ ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜੋ
ਹਾਂਜੀ
ਲੈ ਕੇ
ਗੁੱਸਾ ਤੁਹਾਨੂੰ ਆਉਂਦਾ ਕੋਈ ਗੱਲ
ਹਾਂ
ਇਹਦੇ ਨਾਲ
ਨਹੀਂ,
ਹਾਂਜੀ ਹਾਂਜੀ।
ਬੇਟਾ ਦੇਖ ਬੰਦਾ ਬਣੇਗਾ ਤੈਨੂੰ, ਠੀਕ ਹੈ ਨਾ, ਪਰ ਪ੍ਰਮਾਤਮਾ ਦੀ ਕਚਹਿਰੀ ਚ ਇਹਦੇ ਵਾਸਤੇ ਕੋਈ ਤੇਰੇ ਵਾਸਤੇ ਮਾਫੀ ਨਹੀਂ।
ਕੋਈ ਗੱਲ ਨਹੀਂ। ਯਾਰ ਬੱਚਿਆਂ ਦੀ ਪੜ੍ਹਾਈ ਖਰਾਬ ਹੁੰਦੀ ਐ ਤਾਂ ਵੇਖ ਲੈ ਕਿੱਡੇ ਸਨ ਜਵਾਕ ਯਾਰ, ਤੂੰ ਮਾੜਾ ਮੋਟਾ ਇਹਦਾ ਵੇਖ, ਜਵਾਕਾਂ ਨਹੀਂ ਵੇਖ ਲੈ ਯਾਰ।
ਕਿੱਦਾਂ ਯਾਰ ਤੂੰ ਘਿਨਾਉਣੀ ਹਰਕਤ ਕਰੀ ਜਾਂਦਾ।
ਹੈ ਬੱਚਿਆਂ ਨਹੀਂ ਵੇਖ।
ਸਿੰਘ ਸਾਹਿਬ ਕਿੱਥੇ ਗਏ? ਇੱਥੇ ਖੜ ਕੇ ਬੋਲ ਦੋ ਭੈਣੇ, ਦੱਸ ਦੋ ਕੀ ਕਹਿੰਦੇ ਭੈਣੇ।
ਬਸ ਵੀਰੇ, ਮੈਨੂੰ ਐ ਬਸ ਅੱਜ ਇਹਨੇ ਬੇਅਦਬੀ ਕੀਤੀ ਨਾ, ਇਹ ਤੋਂ ਬਾਅਦ ਮੈਂ ਤੋਂ ਮੈਂ ਸੱਚੀ ਕਹਾਂ, ਮੈਂ ਥੱਕ ਗਈ ਹਾਂ। ਮੈਂ ਤੋਂ ਨਹੀਂ ਕੁੱਟ ਖਾਧੀ ਨਾ, ਫਿਜ਼ੀਕਲੀ ਮੈਂਟਲੀ ਮੈਨੂੰ ਟੌਰਚਰ ਨਾ ਕਰੋ। ਘਰ ਮੈਂ ਨਹੀਂ ਛੱਡ ਸਕਦੀ, ਜਿਹੜੀ ਗੱਲ ਆ, ਮੇਰੇ ਦੋ ਬੱਚੇ ਆ, ਮੈਂ ਨਹੀਂ ਛੱਡ ਸਕਦੀ,
ਹਜੇ ਵੀ ਤੂੰ ਉਹਦਾ ਹਿਰਦਾ ਦੇਖ ਕੁੜੀ ਦਾ, ਲੱਖ ਲਾਹਨਤ ਤਾਂ ਜੇ ਤੂੰ ਇਹੋ ਜਿਹੀ ਨੂੰ ਠੋਕਰ ਮਾਰਦਾ ਯਾਰ,
ਨਹੀਂ ਛੱਡ ਸਕਦੀ। ਮੈਂ ਕਹਿੰਦੀ ਵਾਹਿਗੁਰੂ ਜੀ ਤਰਸ
ਨਹੀਂ ਭੈਣੇ, ਮੇਰਾ ਤੁਹਾਨੂੰ ਸਲਾਹ ਪਹਿਲਾਂ ਵੀ ਸੀਗੀ, ਹੁਣ ਵੀ ਹੈ ਜੀ, ਵੀ ਜੇ ਆਪਾਂ ਇਹਦੇ ਤੇ ਇੱਕ ਪਰਚਾ ਕਰਾਈਏ, ਪੰਜ ਸਾਲ ਅੰਦਰ ਲਵਾਉਣੇ, ਇਹਨੇ ਤੁਹਾਡੀ ਸੈੱਟ ਹੋ ਜੂਗੀ, ਇਹਨੇ ਅਕਲ ਵੀ ਆ ਜੂਗੀ ਇਹਨੂੰ।
ਤੂੰ ਉਹਦੀ ਆ
ਪਰਚੇ ਤੇ ਨਾ ਵੀਰ ਜੀ, ਪਰ ਮੈਂ ਇੱਕ ਗੱਲ ਕਹਿੰਦੀ ਹੁੰਦੀ ਆ, ਪਤਾ ਨਹੀਂ ਤੁਸੀਂ ਸਾਰੇ ਮੈਨੂੰ ਗਲਤ ਕਹੋ ਇਸ ਗੱਲ ਤੇ, ਜੋ ਇਹਨੂੰ ਸਜ਼ਾ ਦਵਾਵਾਂਗੇ ਨਾ, ਉਹ ਇਹ ਨਹੀਂ ਮਿਲਣੀ।
ਦੋ ਸੌ ਪਚਾਨਵੇਂ ਉਹ ਜੀ ਧਾਰਾ ਤੇਰਾ ਖੜਾ ਨਹੀਂ ਛੁੱਟਣਾ।
ਜੋ ਵਾਹਿਗੁਰੂ ਤੇ ਛੱਡਾਂਗੇ ਨਾ, ਜੋ ਵਾਹਿਗੁਰੂ ਜੀ ਇਹਨੂੰ ਸਜ਼ਾ ਦੇਣਗੇ ਨਾ, ਉਹ ਇਹ ਸੋਚ ਵੀ ਨਹੀਂ ਸਕਦਾ ਜ਼ਿੰਦਗੀ 'ਚ ਕਦੇ ਕਦੇ ਨਹੀਂ ਸੋਚ ਸਕਦਾ। ਮੈਨੂੰ ਨਾ ਹੁਣ ਤੱਕ ਇਹਦੇ ਘਰ ਦੇ ਨੇ ਸਾਰਿਆਂ ਨੇ ਮੈਨੂੰ ਬਹੁਤ ਮਾੜਾ ਚੰਗਾ ਬੋਲੇ ਵੀਰੇ, ਬਹੁਤ ਮੇਰੇ ਗੱਲਾਂ ਬਣਾਈਆਂ, ਪਰ ਮੈਂ ਸੱਚੀ ਕਹਾਂ, ਮੈਂ ਕਦੀ ਕਿਸੇ ਨੂੰ ਅੱਗੋਂ ਮੁੜ ਕੇ ਜਵਾਬ ਨਹੀਂ ਦਿੰਦਾ। ਮੈਂ ਕਹਿੰਦੀ ਹੁੰਦੀ ਹਾਂ, ਉਹ ਵਾਹਿਗੁਰੂ ਵੇਖਦਾ, ਉਹਦੀ ਨਿਗਾਹ 'ਚ ਮੈਂ ਸਹੀ ਆ ਨਾ, ਮੈਂ ਸਹੀ ਆ, ਉਹ ਜੋ ਵਾਹਿਗੁਰੂ ਜਵਾਬ ਦੇ।
ਦੇਖੋ ਪਰਮਾਤਮਾ ਨੇ ਸਾਡੇ ਕਿੰਨੇ ਭਰਾ ਦੇ ਦੇ ਤੁਹਾਨੂੰ।
ਸੱਚੀ ਗੱਲ ਹੈ ਵੀਰ ਜੀ, ਮੈਂ ਸੱਚੀ ਕਹਾਂ, ਮੈਂ ਮੇਰੇ ਇੱਕ ਭਰਾ ਨੇ ਮੇਰੇ ਨਾਲ ਧੋਖਾ ਕੀਤਾ, ਮੈਂ ਤਰਸਦੀ ਸੀ, ਮੈਂ ਕਹਿੰਦੀ ਨਹੀਂ, ਪਰ ਮੈਂ ਅੱਜ ਮੈਨੂੰ ਐ ਵਾਹਿਗੁਰੂ ਜੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਤੇ ਛੱਡਿਆ ਸੀ ਨਾ, ਮੈਂ ਚਲੀ ਅੱਜ ਕੀ ਕਿਹਾ ਸੀ ਨਾ, ਬਾਬਾ ਜੀ ਤੁਹਾਡੀ ਕਚਹਿਰੀ 'ਚ ਕੇਸ।
ਬਿਲਕੁਲ। ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਖਾਲਸਾ ਜੀ ਠੀਕ ਹੋ ਜੀ?
ਠੀਕ ਹੈ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਬਾਬਾ ਜੀ, ਆਜੋ ਬਾਬਾ ਜੀ, ਆਜੋ ਜੀ, ਆਜੋ।
ਜਿੰਨੇ ਵੀਰ ਦਿੱਤੇ ਇੰਨੇ ਭਰਾ ਖੜੇ ਹੋਏ।
ਸਿੰਘ ਸਾਹਿਬ, ਸਿੰਘ ਸਾਹਿਬ ਬੈਠੋ।
ਹਾਂ, ਫੌਜਾਂ ਆ ਜਾਂਦੀਆਂ।
ਆਜੋ ਖਾਲਸਾ ਜੀ, ਬੈਠੋ ਜੀ, ਬੈਠੋ ਬੈਠੋ, ਸਜੋ ਸਜੋ ਸਜੋ, ਆਜੋ ਆਜੋ,
ਇੱਥੇ ਬਈ।
ਬੈਠੋ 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 ਜੀ, ਬੈਠੋ ਬੈਠੋ। ਹਾਂਜੀ,
ਅਜੇ ਵੀ ਸ਼ੁਕਰ ਕਰ ਜੋ ਫੌਜਾਂ ਪਹਿਲਾਂ ਆ ਜਾਂਦੀਆਂ, ਹਾਲ ਕੀ ਹੁੰਦਾ।
ਇਹ ਇਹ ਜਲਾਦ ਇਨਸਾਨ ਲਈ ਆਇਆ ਜੀ ਆਪਾਂ।
ਇਹ ਬੰਦਾ ਪ੍ਰੈਸਾਂ ਲਾਉਣਾ।
ਹਾਂਜੀ।